ਸਰਕਾਰ ਤੋਂ ਇਨਸਾਫ ਦਵਾਇਆ ਜਾਵੇ। ਮੇਰਾ ਬੱਚਾ ਤਸ਼ੱਦਦ ਕਰ ਕਰਕੇ ਮਾਰ ਨਹੀਂ ਹੋਇਆ, ਮੇਰੇ ਬੱਚੇ ਨੂੰ ਮਾਰਤਾ ਕਿਸੇ ਨੇ। ਆਸ-ਪਾਸ ਵਾਲੇ ਮੈਨੂੰ ਕਹਿੰਦੇ, ਮਾਤਾ, ਇਹ ਤਾਂ ਹੁਣ ਚਲਿਆ ਗਿਆ, ਬਸ ਇਹਨੇ ਕਿਹੜਾ ਜਵਾਬ ਦੇਣਾ ਕੋਈ। ਮੈਂ ਹੁਣ ਸਾਰਾ ਕੱਪੜਾ ਉਹਦੇ ਮੂੰਹ ਤੋਂ ਲਾਹ ਕੇ ਦੇਖਿਆ, ਉਹਦੇ ਕੋਈ ਝਰੀਟ ਨਹੀਂ ਸੀ, ਕੁਛ ਨਹੀਂ ਸੀ, ਕੋਈ ਐਕਸੀਡੈਂਟ ਨਹੀਂ ਸੀ, ਕੁਛ ਨਹੀਂ ਸੀ। ਮੇਰਾ ਬੱਚਾ ਕਦੇ ਉੱਚੀ ਆਵਾਜ਼ 'ਚ ਨਹੀਂ ਬੋਲਿਆ ਕਦੇ ਵੀ। ਅਸੀਂ ਜੋ ਮਰਜ਼ੀ ਉਹਨੂੰ ਕਹਿ ਲਈਏ, ਕਦੇ ਕਿਸੇ ਨਾਲ ਵੀ ਨਹੀਂ ਉੱਚਾ ਬੋਲਦਾ ਸੀ। ਤੇ ਇੰਨਾ ਤਸ਼ੱਦਦ ਪੁਲਿਸ ਵਾਲਿਆਂ ਨੇ ਉੱਤੇ ਕੀਤਾ ਬਿਨਾਂ ਕਸੂਰ ਦੇ। ਮੈਨੂੰ ਇਨਸਾਫ ਦਵਾਇਆ ਜਾਵੇ।
ਅੱਜ ਇੱਕ ਹੋਰ ਨਵੀਂ ਸਟੋਰੀ ਲੈ ਕੇ ਆਏ ਆ, ਰੋਂਗਟੇ ਖੜੇ ਕਰ ਦੇਵੇਗੀ ਤੁਹਾਡੀ। ਪੁਲਿਸ ਵਾਲੇ ਬਣੇ ਬੁੱਚੜ। ਪੁਲਿਸ ਵਾਲੇ ਕਿਵੇਂ ਕਰਦੇ ਆ ਕਤਲ, ਕਿਵੇਂ ਲਾਉਂਦੇ ਆ ਗੁਪਤ ਅੰਗਾਂ ਤੇ ਕਰੰਟ, ਤੇ ਕਿਵੇਂ ਫਿਰ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ। ਇਹ ਪਹਿਲੀ ਕਹਾਣੀ ਨਹੀਂ ਜਾਂ ਪਹਿਲੀ ਗੱਲ ਨਹੀਂ ਜਿਹੜੀ ਤੁਹਾਨੂੰ ਅੱਜ ਅਸੀਂ ਸੁਣਾਉਣ ਲੱਗੇ ਆ। ਇੱਕ ਗੀਤ ਸੁਣਿਆ ਕਰਦੇ ਸੀ ਆਪਾਂ ਛੋਟੇ ਹੁੰਦੇ ਕਿ ਲੋਕੋ ਜ਼ੁਲਮਾਂ ਦੀ ਹੱਦ ਮੁੱਕ ਗਈ, ਕੋਈ ਰੋਕੋ। ਉਹ ਗੱਲ ਹੋਈ ਪਈ ਆ, ਹੁਣ ਜ਼ੁਲਮਾਂ ਦੀ ਹੱਦ ਮੁੱਕੀ ਪਈ ਆ। ਤੇ ਬਠਿੰਡੇ ਦੇ ਇੱਕ CIA ਸਟਾਫ 2 ਦੇ ਜਿਹੜਾ ਇੰਚਾਰਜ ਨੇ ਕਰਨਦੀਪ ਸਿੰਘ ਆ, ਉਸ ਬੁੱਚੜ ਅਫਸਰ ਨੇ ਬਠਿੰਡੇ ਦੇ ਨੇ ਇੱਕ ਸੋਹਣਾ ਨੌਜਵਾਨ ਟੀਚਰ, ILTS ਟੀਚਰ ਤੇ ਜਿਹੜਾ ILTS ਕਰਵਾਉਂਦਾ ਸੀ ਨੌਜਵਾਨਾਂ ਨੂੰ, ਜਿਹੜਾ ਬਾਹਰ ਬੈਂਡ ਦਵਾਉਂਦਾ ਸੀ, ਪੁਲਿਸ ਦੇ ਨੌਜਵਾਨ ਵੀ ਭਰਤੀ ਕੀਤੇ ਆ, ਆਮ ਲੋਕਾਂ ਦੇ ਨੌਜਵਾਨ ਵੀ ਭਰਤੀ ਕੀਤੇ ਆ ਤੇ ਕਰਵਾਏ ਆ। ਤੇ ਤੁਹਾਨੂੰ ਇੱਕ ਦੱਸਦੇ ਆ ਸਟੋਰੀ ਕੀ ਆ। ਅਸਲ ਦੇ ਵਿੱਚ ਮਾਮਲਾ ਇੱਕ ਗਗਨਦੀਪ ਸਿੰਘ ਆ ਤੇ ਕਰਨਦੀਪ ਸਿੰਘ ਆ, ਫਾਜ਼ਿਲਕਾ ਦੇ ਵਿੱਚ ਜਾਂਦੇ ਆ ਤੇ ਉੱਥੇ ਕੁਛ ਪੈਸੇ ਨੂੰ ਲੈਣ ਦੇਣ ਨੂੰ ਲੈ ਕੇ ਜਿਹੜਾ ਜਾਇਆ ਜਾਂਦਾ ਤੇ ਆਖਰ ਪੰਜ ਪੁਲਿਸ ਦੇ ਬੁੱਚੜ ਅਫਸਰ ਜਿਹੜਾ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੇ ਆ। ਬਠਿੰਡੇ ਦੇ ਵਿੱਚ CIA ਸਟਾਫ 2 ਦੇ ਵਿੱਚ ਲਿਆਂਦਾ ਜਾਂਦਾ, ਜਿਸ ਦੀ ਅਗਵਾਈ ਆ ਉਹ ਕਰਨਦੀਪ ਸਿੰਘ ਆ। ਸਿੰਘ ਤਾਂ ਆਪਾਂ ਨਹੀਂ ਲਾ ਸਕਦੇ ਉਹਦੇ, ਕਿਉਂਕਿ ਬੁੱਚੜਾਂ ਦੇ ਮਗਰ ਕਦੇ ਸਿੰਘ ਨਹੀਂ ਲੱਗਦਾ। CIA ਸਟਾਫ 2 ਦਾ ਇੰਚਾਰਜ ਆ, ਉਹਨੇ ਕੀ ਕੀਤਾ, ਤੁਹਾਨੂੰ ਰੌਂਗਟੇ ਖੜੇ ਕਰਨ ਵਾਲੀ ਕਹਾਣੀ ਆ, ਇਹ ਦੱਸਾਂਗੇ ਕਿ ਕਿਵੇਂ ਬੁੱਚੜਾਂ ਨੇ ਅਥਾਹ ਕੀਤਾ ਗਾ, ਕਿਵੇਂ ਬੁੱਚੜ ਨੌਜਵਾਨਾਂ ਨੂੰ ਜਿਹੜਾ ਤਸੀਹੇ ਦੇ ਕੇ ਮਾਰ ਰਹੇ ਨੇ, ਕਦੇ ਝੂਠੇ ਪੁਲਿਸ ਮੁਕਾਬਲੇ ਬਣਾ ਰਹੇ ਨੇ। ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਪਤਾ ਕਿ ਜਸਪ੍ਰੀਤ ਸਿੰਘ ਦਾ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰਿਆ ਗਿਆ, ਕਰਨਲ ਪਰਿਵਾਰ ਨੂੰ ਕੁੱਟਿਆ ਗਿਆ, ਅਜੇ ਤੱਕ ਕੋਈ ਵੀ ਜਿਹੜਾ ਉਹਦੀ ਸੁਣਵਾਈ ਨਹੀਂ ਹੋ ਰਹੀ। ਬੇਸ਼ੱਕ ਕੋਰਟ ਨੇ ਨਿਰਦੇਸ਼ ਦਿੱਤੇ ਆ, ਪਰ ਅੱਜ ਉਹ ਪਰਿਵਾਰ ਆ 70 ਦਿਨਾਂ ਤੋਂ ਭਟਕਦਾ ਫਿਰਦਾ। ਜਸਪ੍ਰੀਤ ਸਿੰਘ ਦਾ ਪਰਿਵਾਰ ਆ, ਜਿਹਦਾ ਬੱਚਾ ਜਿਹੜਾ ਕਿ ਪਤਾ ਨਹੀਂ ਕਸੂਰ ਉਹਦਾ ਕੋਈ ਨਹੀਂ ਤੇ ਉਹਨੂੰ ਮਾਰ ਦਿੱਤਾ। ਇਹੀ ਜ਼ਾਲਮ ਜਿਹੜਾ ਬਠਿੰਡਾ ਪੁਲਿਸ ਨੇ ਕਰ ਦਿੱਤਾ ਹੋਣਾ। CIA ਸਟਾਫ 2 ਦੇ ਜਿਹੜਾ ਕਰਨਦੀਪ ਸਿੰਘ ਆ, ਇਹਨੇ ਕੀ ਕੀਤਾ, ਇੱਕ ਜਿਹੜਾ ਨੌਜਵਾਨ ਸੀ ਜਿਹੜਾ ਟੀਚਰ ਸੀ, ILTS ਟੀਚਰ ਸੀ ਕਰਨਦੀਪ ਸਿੰਘ ਤੇ ਗਗਨਦੀਪ ਸਿੰਘ, ਤੇ ਦੋਨਾਂ ਨੂੰ ਫੜਿਆ ਜਾਂਦਾ। ਦੋਨਾਂ ਉੱਪਰ ਮੱਥੇ ਉੱਤੇ ਕਰੰਟ ਲਾਇਆ ਜਾਂਦਾ, ਗੁਪਤ ਥਾਂ ਤੇ ਕਰੰਟ ਲਗਾਇਆ ਜਾਂਦਾ, ਜਾਣੀ ਕਿ ਇਹੋ ਜਿਹੀ ਕੋਈ ਜਗ੍ਹਾ ਨਹੀਂ ਜਿੱਥੇ ਕਰੰਟ ਨਹੀਂ ਲਗਾਇਆ ਜਾਂਦਾ। ਕਹਿੰਦੇ ਕਿ ਤੁਹਾਡੇ ਕੋਲੇ ਮਾਲ ਆ, ਮਾਲ ਦਾ ਮਤਲਬ ਚਿੱਟਾ ਹੈਗਾ ਤੁਹਾਡੇ ਕੋਲੇ, ਵੀ ਭਾਈ ਉਹਨਾਂ ਕੋਲੇ ਚਿੱਟਾ ਹੈਗਾ, ਜੋ ਮਰਜ਼ੀ ਆ, ਤੇ ਤੁਸੀਂ NDPS act ਤਹਿਤ ਜਿਹੜਾ, ਮਾਫ ਕਰਨਾ, NDPS ਜਿਹੜਾ ਤਹਿਤ ਪਰਚਾ ਦਰਜ ਬਣਦਾ ਸੀ, ਤੁਸੀਂ ਉਹ ਕਰਨਾ ਸੀ ਉਹਦੇ ਉੱਤੇ। ਪਰ ਇਹਨਾਂ ਨੇ ਕੀ ਕੀਤਾ, CIA ਸਟਾਫ ਆ ਜਿਹੜਾ ਉਹ ਬੁੱਚੜਖਾਨੇ ਨੇ। ਉੱਥੇ ਬਠਿੰਡਾ ਪੁਲਿਸ ਨੇ ਉਸ ਨੌਜਵਾਨ ਦੇ ਕਰੰਟ ਲਗਾਇਆ ਗਿਆ ਤੇ ਕੁੱਟ-ਕੁੱਟ ਕੇ ਉਹਨੂੰ ਮਾਰ ਦਿੱਤਾ ਕਿ ਇਹੋ ਜਿਹਾ ਜਗ੍ਹਾ ਨਹੀਂ ਸੀ ਕਿ ਜਿੱਥੇ ਉਹਦੇ ਨੀਲ ਨਾ ਪਾਏ ਹੋਣ, ਤੇ ਆਖਰ ਉਹ ਨੌਜਵਾਨ ਉੱਥੇ ਪੁਲਿਸ ਨੇ ਮਾਰ ਦਿੱਤਾ। ਤੇ ਦੂਸਰਾ ਉਹਦਾ ਸਾਥੀ ਸੀ ਜਿਹੜਾ ਗਗਨਦੀਪ ਸਿੰਘ, ਤੇ ਉਹਦੇ ਕੋਲੋਂ ਕਹਿ ਦਿੱਤਾ ਕਿ ਤੂੰ ਪਰਿਵਾਰ ਨੂੰ ਇਸ ਤਰ੍ਹਾਂ ਕਹਿ ਦੀਂ ਕਿ ਸਾਡਾ ਐਕਸੀਡੈਂਟ ਹੋ ਗਿਆ ਤੇ ਬਠਿੰਡੇ ਜਿਹੜਾ ਹਸਪਤਾਲ ਦੇ ਵਿੱਚ ਭਰਤੀ ਕੀਤਾ ਹੋਇਆ ਕਰਨਦੀਪ ਸਿੰਘ ਤੇ ਸੱਟਾਂ ਥੋੜ੍ਹੀਆਂ ਨੇ, ਤੁਸੀਂ ਆ ਕੇ ਪਤਾ ਲੈ ਜਾਓ। ਕਹਿੰਦੇ ਜਦੋਂ ਪਰਿਵਾਰ ਆਉਂਦਾ ਗਾ ਤਾਂ ਰੌਂਗਟੇ ਖੜ੍ਹੇ ਹੋ ਜਾਂਦੇ ਆ ਦੇਖ ਕੇ ਜਿਹੜਾ ਕਿ ਨਿਸ਼ਾਨ ਨੀਲੇ ਇੰਨੇ ਪਏ ਹੁੰਦੇ ਆ ਕਿ ਕਿਉਂਕਿ ਕਰੰਟ ਲਾਇਆ ਪਹਿਲਾਂ ਬੁੱਚੜਾਂ ਨੇ, ਬੁਰੀ ਤਰ੍ਹਾਂ ਕੁੱਟਮਾਰ ਕੀਤੀ ਆ। ਇੱਕ ਸੋਹਣੇ ਸੁਨੱਖੇ ਇੱਕ ਹੋਰ ਨੌਜਵਾਨ ਦੀ ਬਲੀ ਲੈ ਲਈ ਆ। ਇਹ ਪੁਲਿਸ ਬਣੀ ਆ ਪੰਜਾਬ ਦੀ ਦੂਜੀ ਬੁੱਚੜ, ਜਿਸ ਤਰ੍ਹਾਂ ਬੇਅੰਤੇ ਦੇ ਸਮੇਂ ਦੇ ਵਿੱਚ ਬੁੱਚੜ KPS Gill ਬਣਿਆ ਸੀ। KPS Gill ਨੂੰ ਅੱਜ ਬੁੱਚੜ ਦਾ ਖਿਤਾਬ ਕਿਉਂ ਦਿੱਤਾ ਗਿਆ? ਕਿਉਂਕਿ ਉਹਨੇ ਵੀ ਇਸ ਤਰ੍ਹਾਂ ਹੀ ਨਿਰਦੋਸ਼ ਲੋਕਾਂ ਨੂੰ, ਮੁੰਡਿਆਂ ਨੂੰ ਚੱਕ ਚੱਕ ਕੇ ਜਿਹੜਾ ਥਾਣਿਆਂ ਦੇ ਵਿੱਚ ਲਿਜਾ ਕੇ, ਖੇਤਾਂ ਦੇ ਵਿੱਚ ਲਿਜਾ ਕੇ, ਨਹਿਰਾਂ ਦੇ ਪੁਲਾਂ ਦੇ ਉੱਤੇ ਲਿਜਾ ਕੇ, ਕਿੱਕਰਾਂ ਦੇ ਨਾਲ, ਜੰਡਾਂ ਦੇ ਨਾਲ ਬੰਨ੍ਹ ਬੰਨ੍ਹ ਕੇ ਗੋਲੀਆਂ ਮਾਰ ਕੇ ਉਹ ਲੋਕਾਂ ਨੂੰ, ਉਹ ਨੌਜਵਾਨਾਂ ਨੂੰ ਮਾਰ ਦਿੰਦਾ ਸੀ। ਤੇ ਅੱਜ ਦੂਸਰਾ ਰੂਪ ਪੁਲਿਸ ਦਾ ਫੇਰ ਸਾਹਮਣੇ ਆ ਰਿਹਾ। ਦੀਪ ਸਿੱਧੂ ਦੇ ਬੋਲ ਤੁਹਾਡੇ ਯਾਦ ਹੋਣਗੇ, ਕਈਆਂ ਦੇ ਅੱਜ ਯਾਦ ਹੋਣਗੇ ਜੋ ਦੀਪ ਸਿੱਧੂ ਨੇ ਗੱਲਾਂ ਕਹੀਆਂ ਸੀ।
ਤੇ ਉਹ ਨੌਜਵਾਨ ਵੀ ਜਿਹੜਾ ਜਸਵੰਤ ਸਿੰਘ ਖਾਲੜਾ ਵਾਂਗੂ ਰਾਖ ਬਣਾ ਦਿੱਤਾ। ਜਿਹੜਾ ਵੀ ਕੋਈ ਆਵਾਜ਼ ਉਠਾਉਂਦਾ, ਚਾਹੇ ਉਹ ਕੋਈ ਪੱਤਰਕਾਰ ਆ, ਚਾਹੇ ਕੋਈ ਉਹ ਪੋਲੀਟੀਕਲ ਬੰਦਾ, ਚਾਹੇ ਕੋਈ ਆਮ ਬੰਦਾ ਗਾ, ਜਿਹੜਾ ਕੋਈ ਵੀ ਇਹਨਾਂ ਦੇ ਖਿਲਾਫ ਬੋਲਦਾ ਗਾ, ਸਰਕਾਰ ਦੇ ਖਿਲਾਫ ਬੋਲਦਾ, ਪੁਲਿਸ ਖਿਲਾਫ ਦੇ ਬੋਲਦਾ, ਤੇ ਉਹਨੂੰ ਇਹ ਰਾਖ ਬਣਾ ਦਿੰਦੇ ਆ, ਜਾਣੀ ਕਿ ਕੋਹ ਕੋਹ ਕੇ ਉਹਨੂੰ ਮਾਰ ਦਿੰਦੇ ਆ। ਹੁਣ ਮੁੰਡਾ ਚਲਿਆ ਗਿਆ ਨੌਜਵਾਨ ਤੇ ਸੋਹਣਾ ਸੁਨੱਖਾ, ਤੇ ਪਾਪੀਓ ਪਾਪ ਤੁਸੀਂ ਕਿੱਥੇ ਭਰੋਗੇ? ਇਹ ਕਰਨਦੀਪ ਜਿਹੜਾ, ਇਹ ਕਿਤੇ ਇਹਨੇ ਸਟਾਰ ਲੱਗਦੇ ਆ, ਫੀਤੀਆਂ ਲੱਗਦੀਆਂ ਕਿ ਇਹਨਾਂ ਨੂੰ ਪਤਾ ਲੱਗਦਾ ਕਿ ਸਾਡਾ ਇਹ ਬੁੱਚੜ ਪਾਲਿਆ ਹੋਇਆ, ਕਿ ਇਹ ਬੁੱਚੜ ਅਫਸਰ ਆ, ਪਤਾ ਨਹੀਂ ਕਿੰਨੇ ਕੁ ਹੋਰ ਨੌਜਵਾਨਾਂ ਦਾ ਕਤਲ ਕਰੇਗਾ। ਤੇ ਜਿਹੜੇ ਇਹਦੇ ਨਾਲ ਪੰਜ ਸੱਤ ਜਾਣੇ ਹੋਰ ਸੀ, ਉਹ ਗਗਨਦੀਪ ਕਹਿੰਦਾ ਮੈਂ ਉਹਨਾਂ ਨੂੰ ਪਛਾਣ ਲੂਗਾ। ਬੇਸ਼ੱਕ ਉਹ ਸਿਵਲ ਵਰਦੀ ਦੇ ਵਿੱਚ ਸੀ, ਪਰ ਉਹਨਾਂ ਨੇ ਇੰਨਾ ਤਸ਼ੱਦਦ ਕੀਤਾ ਤੇ ਉਹ ਗਿਣ ਕੇ ਨਹੀਂ ਦੱਸਿਆ ਜਾ ਸਕਦਾ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ 90-92 ਦਹਾਕੇ ਦੇ ਵਿੱਚ ਮੈਂ ਕਈ ਇੰਟਰਵਿਊ ਕੀਤੀਆਂ, ਆਰਟੀਕਲ ਲਾਏ ਆ। ਉਹਨਾਂ ਦੇ ਪਰਿਵਾਰਾਂ ਨੇ ਵੀ ਕਿਹਾ ਸੀ ਕਿ ਅਸੀਂ ਦੱਸ ਨਹੀਂ ਸਕਦੇ, ਸਾਡੇ ਪੁੱਤ ਦੇ ਪੱਟਾਂ ਦੇ ਵਿੱਚ ਮਿਰਚਾਂ ਪਾਈਆਂ, ਪੱਟ ਚੀਰ ਕੇ ਬਲੇਡ ਦੇ ਨਾਲ ਉਹਦੇ ਵਿੱਚ ਨੂਣ ਭੁੱਕ ਦਿੱਤਾ, ਚਾਰ ਜਾਣੇ ਪੱਟਾਂ ਉੱਤੇ ਚੜ੍ਹ ਜਾਣੇ, ਚਾਰ ਜਾਣਿਆਂ ਨੇ ਘੋਟਾ ਲਾਉਣਾ, ਪੁੱਠਾ ਲੁਕਾਉਣਾ, ਕੇਸ ਫੜ ਲੈਣੇ ਤੇ ਕੇਸ ਫੜ ਕੇ ਤਾਹਾਂ ਟੰਗ ਦੇਣਾ। ਜਾਣੀ ਕਿ ਸਾਰੀ ਸਾਰੀ ਰਾਤ ਜਿਹੜਾ ਉਹਨਾਂ ਨੂੰ ਨੀਂਦ ਨਹੀਂ ਆਉਣ ਦੇਣੀ, ਨੀਂਦਰਾ ਰੱਖਣਾ ਤੇ ਫਿਰ ਅੱਖਾਂ ਦੇ ਮੂਹਰੇ ਬਲਮ ਲਾ ਦੇਣੇ। ਫਿਰ ਇੱਕ ਡੱਗੀ ਹੁੰਦੀ ਆ, ਉਹਦੇ ਵਿੱਚ ਨੱਕ ਡੁਬੋ ਦੇਣਾ ਤੇ ਕਈ ਕਈ ਸਕਿੰਟਾਂ ਤੱਕ ਜਿਹੜਾ ਉਹਨੂੰ ਸਾਹ ਨਾ ਆਉਣ ਦੇਣਾ। ਜਾਣੀ ਕਿ ਇਸ ਤਰ੍ਹਾਂ ਤੜਫਾ ਤੜਫਾ ਤਸੀਹੇ ਦੇ ਦੇ ਕੇ ਜਿਹੜਾ ਇਹ ਮਾਰਦੇ ਸੀ। 1984 ਦੇ ਵਿੱਚ ਵੀ ਤੇ 1990, 92, 95 ਤੱਕ ਜਿਹੜਾ ਪੁਲਿਸ ਨੇ ਇਹ ਨੌਜਵਾਨਾਂ ਦਾ, 2 ਲੱਖ ਨੌਜਵਾਨਾਂ ਦਾ ਜਿਹੜਾ ਸਾਡਾ ਪੰਜਾਬ ਦਾ ਨੌਜਵਾਨ ਮਾਰਿਆ ਗਾ। ਹੁਣ ਇਹੀ ਹਾਲਾਤ ਨੇ ਜਿਹੜੇ ਪੰਜਾਬ ਪੁਲਿਸ ਦੇ, ਕਿਤੇ ਬਠਿੰਡਾ ਪੁਲਿਸ ਤੇ ਕਿਤੇ ਪਟਿਆਲਾ ਪੁਲਿਸ, ਕਿਤੇ ਇੱਧਰ ਯੂਪੀ ਦੇ ਜਿਹੜਾ ਲੈ ਜਾਂਦੇ ਆ ਪੀਲੀਭੀਤ ਦੇ ਵਿੱਚ ਜਾ ਕੇ ਤਿੰਨ ਫੇਕ ਐਨਕਾਊਂਟਰ ਕਰਕੇ ਉਹਨਾਂ ਨੂੰ ਮਾਰ ਦਿੰਦੇ ਆ, ਕਹਿੰਦੇ ਅਸੀਂ ਅੱਤਵਾਦੀ ਮਾਰ ਦਿੱਤੇ। ਇਹ ਸੇਮ ਹਾਲਾਤ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ, ਇਹ 90-92 ਦਹਾਕੇ ਵਿੱਚ ਜਿਨ੍ਹਾਂ ਨੇ ਹੰਢਾਇਆ, ਜਿਨ੍ਹਾਂ ਨੇ ਅੱਖੀਂ ਦੇਖਿਆ ਗਾ ਕਿ ਕਿਵੇਂ ਲੋਕਾਂ ਦੇ ਘਰਾਂ ਦੇ ਵਿੱਚੋਂ ਮੁੰਡੇ ਚੱਕੇ ਜਾਂਦੇ ਸੀ। ਤੇ ਪਹਿਲਾਂ ਤੁਹਾਨੂੰ ਮੈਂ ਇੱਕ ਵੀਡੀਓ ਸੁਣਾ ਦੇਵਾਂ ਉਸ ਪਰਿਵਾਰ ਦੀ।
ਸਾਨੂੰ ਪਤਾ ਸੀ ਫੋਰੈਂਸਿਕ ਜਾਂਚ ਉੱਥੇ ਸਿਵਲ 'ਚ ਤਾਂ ਹੋ ਨਹੀਂ ਸਕਦੀ, ਇਸ ਲਈ ਅਸੀਂ ਏਮਸ ਦਾ ਦਰਵਾਜ਼ਾ ਖੜਕਾਇਆ। ਏਮਸ ਵਾਲਾ ਤੋਂ ਸਾਨੂੰ ਪਤਾ ਸੀ ਵੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ। ਵਰਬਲੀ ਡਾਕਟਰ ਨੇ ਸਾਨੂੰ ਰਿਪੋਰਟ ਦੇਤੀ ਵੀ ਇਹਦੀ ਝਟਕੇ ਨਾਲ ਮੌਤ ਹੋਈ ਹੈ।
ਕਰੰਟ ਦੇ ਝਟਕੇ।
ਕਨਵਰਸੇਸ਼ਨ ਦੇ ਕਹਿੰਦੇ ਉਹਨੂੰ, ਉਹਦੇ ਨਾਲ ਮੌਤ ਹੋਈ ਹੈ ਤੇ ਸਰੀਰ ਤੇ ਪੂਰੇ ਤੇ ਸੱਟਾਂ ਦੇ ਨਿਸ਼ਾਨ ਹੈ। ਉਹ ਰਿਪੋਰਟ ਕੱਲ੍ਹ ਤੱਕ ਸਾਨੂੰ ਮਿਲ ਜੇ ਜਾਂ ਪਰਸੋਂ ਮਿਲ ਜੇ, 2 ਦਿਨਾਂ ਦੇ ਵਿੱਚ ਵਿੱਚ ਆ ਜਾਊਗੀ ਰਿਪੋਰਟ। ਕਿ ਦੋ ਤਿੰਨ ਘਰਾਂ ਦਾ ਮੁੰਡਾ ਇਕੱਲਾ ਹੈ, ਪੈਸੇ ਲੁੱਟਣ ਦੀ ਸਕੀਮ ਬਣਾਈ ਸੀ ਉਹਨਾਂ ਨੇ ਤੇ ਉਹ ਟਾਰਚਰ ਕਰਕੇ ਉਹਨੂੰ ਮਨਾਉਂਦੇ ਸੀ ਵੀ ਤੂੰ ਮੰਨ ਬਈ ਵੇਚਦਾ ਤੂੰ ਕੁਛ। ਉਹ ਜਦੋਂ ਨਹੀਂ ਮੰਨਿਆ ਤਾਂ ਟਾਰਚਰ ਇਹਨਾਂ ਨੇ ਇੰਨਾ ਕੁ ਕਰਤਾ ਕਿ ਉਹ ਬੱਚਾ ਸਹਿ ਨਹੀਂ ਸਕਿਆ ਤੇ ਬੱਚੇ ਨੂੰ ਮਾਰਤਾ, ਕਤਲ ਕੀਤਾ ਜੀ, ਬਿਲਕੁਲ ਪਿਓਰ।
ਨਹੀਂ ਹੋਇਆ, ਮੇਰੇ ਬੱਚੇ ਨੂੰ ਮਾਰਤਾ ਕਿਸੇ ਨੇ।
ਆਸ-ਪਾਸ ਵਾਲੇ ਮੈਨੂੰ ਕਹਿੰਦੇ, ਮਾਤਾ, ਇਹ ਤਾਂ ਹੁਣ ਚਲਿਆ ਗਿਆ, ਬਸ ਇਹਨੇ ਕਿਹੜਾ ਜਵਾਬ ਦੇਣਾ ਕੋਈ। ਮੈਂ ਹੁਣ ਸਾਰਾ ਕੱਪੜਾ ਉਹਦੇ ਮੂੰਹ ਤੋਂ ਲਾਹ ਕੇ ਦੇਖਿਆ, ਉਹਦੇ ਕੋਈ ਝਰੀਟ ਨਹੀਂ ਸੀ, ਕੁਛ ਨਹੀਂ ਸੀ, ਕੋਈ ਐਕਸੀਡੈਂਟ ਨਹੀਂ ਸੀ, ਕੁਛ ਨਹੀਂ ਸੀ। ਮੇਰਾ ਬੱਚਾ ਕਦੇ ਉੱਚੀ ਆਵਾਜ਼ 'ਚ ਨਹੀਂ ਬੋਲਿਆ ਕਦੇ ਵੀ। ਅਸੀਂ ਜੋ ਮਰਜ਼ੀ ਉਹਨੂੰ ਕਹਿ ਲਈਏ, ਕਦੇ ਕਿਸੇ ਨਾਲ ਵੀ ਨਹੀਂ ਉੱਚਾ ਬੋਲਦਾ ਸੀ। ਤੇ ਇੰਨਾ ਤਸ਼ੱਦਦ ਪੁਲਿਸ ਵਾਲਿਆਂ ਨੇ ਉੱਤੇ ਕੀਤਾ ਬਿਨਾਂ ਕਸੂਰ ਦੇ। ਮੈਨੂੰ ਇਨਸਾਫ ਦਵਾਇਆ ਜਾਵੇ, ਸਰਕਾਰ ਤੋਂ ਇਨਸਾਫ ਦਵਾਇਆ ਜਾਵੇ। ਮੇਰਾ ਬੱਚਾ ਤਸ਼ੱਦਦ ਕਰ ਕਰਕੇ ਮਾਰ। ਮੇਰੀ ਤਾਂ ਇਹੀ ਮੰਗ ਹੈ, ਮੇਰੇ ਆ ਬੱਚਾ ਛੋਟਾ ਜਿਹਾ, ਮੈਂ ਇਹਨੂੰ ਕਿੱਥੋਂ ਪਾਪਾ ਲਿਆ ਕੇ ਦੇਵਾਂ? ਮੈਂ ਕਿੱਥੋਂ, ਮੈਂ ਵੀ ਆਈਂ ਪਾਲਿਆ ਛੋਟਾ ਜਿਹਾ ਉਹਨੂੰ, ਅਸੀਂ ਲਾਡਾਂ ਚਾਵਾਂ ਨਾਲ ਪਾਲਿਆ ਸੀ। ਇਹਦੇ ਚਾਅ ਲਾਡ ਪੂਰੇ ਕੌਣ ਕਰੂਗਾ ਪਾਪਾ ਤੋਂ ਬਿਨਾਂ? ਮੈਂ ਉਹ ਰੋਲ ਨਹੀਂ ਅਦਾ ਕਰ ਸਕੂੰਗੀ, ਉਹਦੀ ਕਮੀ ਪੂਰੀ ਨਹੀਂ ਕਰ ਸਕੂੰਗੀ। ਆ ਬੱਚੀ ਇਹ ਕਿੱਥੇ ਕਿੱਥੇ ਖੜੀ ਹੋਊਗੀ ਜਾ ਕੇ ਬੱਚੇ ਦੇ ਨਾਲ, ਜਿੱਥੇ ਪਿਓ ਨੇ ਪੂਰੇ ਕਰਨੇ ਆ ਆਪਦੇ ਫਰਜ਼। ਅਸੀਂ ਬੱਚੇ ਨੂੰ ਪਿਓ ਕਿੱਥੋਂ ਦੇਵਾਂਗੇ ਇਹਨੂੰ, ਇਹਦੇ ਘਰ ਵਾਲਾ ਕਿੱਥੋਂ ਦੇਵਾਂਗੇ, ਉਹਦੀਆਂ ਕਮੀਆਂ ਕਿੱਥੇ ਪੂਰੀਆਂ ਕਰਾਂਗੇ? ਜੋ ਵਾਈਫ ਆਪਦੇ ਪਤੀ ਨਾਲ ਗੱਲ ਕਰ ਸਕਦੀ, ਉਹ
ਇਹ ਸੁਣ ਲਿਆ ਜੀ ਤੁਸੀਂ। ਤੁਸੀਂ ਹੁਣ ਨਰਿੰਦਰ ਸਿੰਘ ਦੀ ਮਾਤਾ ਰੋਂਦੀ ਆ, ਕੁਰਲਾਉਂਦੀ ਆ, ਕਹਿੰਦੀ ਮੈਂ ਆਪਣਾ ਪੁੱਤ, ਆਪਣਾ ਬੱਚਾ ਛੋਟਾ ਜਿਹਾ ਹੁੰਦਾ ਪਾਲਿਆ, ਪੜ੍ਹਾਇਆ ਲਿਖਾਇਆ ਤੇ ਆਖਰ ਉਹ ਟੀਚਰ ਬਣਿਆ, ਪਰ ਜ਼ਾਲਮਾਂ ਨੇ ਜਿਹੜਾ ਤਰਸ ਨਾ ਖਾਧਾ, ਜਿਹੜਾ ਕਿ ਉਹਨੂੰ ਕਰੰਟ ਲਾ ਲਾ ਕੇ ਮਾਰ ਦਿੱਤਾ। ਹੁਣ ਤੁਸੀਂ ਦੱਸੋ, ਇਹਨਾਂ ਪੁਲਿਸ ਵਾਲਿਆਂ ਨੂੰ ਬੁੱਚੜ ਨਾ ਕਹੀਏ ਤਾਂ ਫਿਰ ਹੋਰ ਕੀ ਕਹੀਏ? ਹੁਣ ਬੁੱਚੜਾਂ ਤੋਂ ਵੀ ਜਿਹੜਾ ਇਹ ਮੈਂ ਕਹਿਣਾ ਅਗਲੇ ਇਹਨਾਂ ਨੂੰ ਕੋਈ ਹੋਰ ਨਵਾਂ ਜਿਹੜਾ ਨਾਮ ਹੈ ਇਹਨਾਂ ਨੂੰ ਰੂਪ ਦੇਣਾ ਚਾਹੀਦਾ ਹੈਗਾ। ਇੱਕ ਨੌਜਵਾਨ ਕਿਸੇ ਦਾ, ਉਹ ਜਦ ਤੁਸੀਂ ਤੜਫਾ ਤੜਫਾ ਕੇ ਕਰੰਟ ਲਾ ਲਾ ਕੇ ਮਾਰ ਦਿੱਤਾ। ਉਹਦਾ ਪਿਤਾ ਦਾ ਬਿਆਨ ਤੁਹਾਨੂੰ ਸੁਣਾ ਦਿੱਤਾ, ਉਹਦੀ ਮਾਤਾ ਦਾ ਸੁਣਾ ਦਿੱਤਾ। ਗਾਂਹ ਅੱਗੇ ਪਤਨੀ ਰੋਂਦੀ ਪਈ ਆ, ਉਹ ਕਹਿੰਦੀ ਇਹਨਾਂ ਬੁੱਚੜਾਂ ਦਾ ਹਾਲ, ਜਿਸ ਤਰ੍ਹਾਂ ਮੇਰਾ ਪਤੀ ਮਾਰਿਆ ਇਹਨਾਂ ਨੇ, ਜੇਕਰ ਐਸਾ ਹੋਵੇ ਤਾਂ ਜਾ ਕੇ ਮਾੜਾ ਮੋਟਾ ਉਹਨਾਂ ਦੇ ਮਲਮ ਲੱਗੂਗੀ। ਪਰ ਉਹਨਾਂ ਉੱਤੇ ਕੌਣ ਮਾਰਨ ਵਾਲਾ? ਉਹਨਾਂ ਦੇ ਪਿੱਛੇ ਵੱਡੇ ਵੱਡੇ ਲੀਡਰ ਖੜ੍ਹੇ ਆ, ਸਰਕਾਰ ਖੜ੍ਹੀ ਆ, ਉਹਨਾਂ ਨੂੰ ਤਾਂ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ ਕਿ ਭਾਈ ਤੁਸੀਂ ਚੁਣ ਚੁਣ ਕੇ ਮਾਰ ਦਿਓ।
ਉਹਨਾਂ ਨੂੰ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ ਹੋਈਆਂ ਨੇ ਪੁਲਿਸ ਵਾਲਿਆਂ ਨੂੰ, ਜਿਸ ਤਰ੍ਹਾਂ 90 92 ਦਹਾਕੇ ਵਿੱਚ ਦਿੱਤੀਆਂ ਸੀ ਕਿ ਜਿਹੜਾ ਜੀ ਕਰਦਾ ਤੁਹਾਡਾ ਉਹਨੂੰ ਚੱਕ ਕੇ ਮਾਰ ਦਿਓ, ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ। ਅੱਜ ਐਸਐਸਪੀ ਕਹਿ ਰਿਹਾ ਕਿ ਨਰਿੰਦਰ ਸਿੰਘ ਦੇ ਪਾਸੋਂ ਮੇਰਾ ਬੱਚਾ ਪੜ੍ਹ ਕੇ ਜਿਹੜਾ ਬਾਹਰ ਗਿਆ। ਦੇਖੋ ਤੁਸੀਂ, ਉਹਨਾਂ ਪੁਲਿਸ ਵਾਲਿਆਂ ਦੇ ਬੱਚੇ ਪੜ੍ਹ ਕੇ ਜਿਹੜਾ ਟੀਚਰ ਨੇ ਬਾਹਰ ਭੇਜੇ, ਅੱਜ ਉਸ ਨਰਿੰਦਰ ਸਿੰਘ ਨੂੰ ਇਹਨਾਂ ਜ਼ਾਲਮਾਂ ਨੇ, ਇਹਨਾਂ ਬੁੱਚੜਿਆਂ ਨੇ ਜਿਹੜਾ ਕਿ ਕਰੰਟ ਲਾ ਕੇ ਕੋਹ ਕੋਹ ਕੇ ਮਾਰ ਦਿੱਤਾ। ਤੇ ਬਾਅਦ ਚ ਦੇਖੋ ਕੀ ਕਹਾਣੀ ਬਣਾਉਂਦੇ ਆ, ਜਿਸ ਤਰ੍ਹਾਂ ਜਸਪ੍ਰੀਤ ਸਿੰਘ ਦੀ ਕਹਾਣੀ ਬਣਾਈ ਆ, ਕਹਿੰਦੇ ਤੁਸੀਂ ਇਹ ਕਹਿ ਦਿਓ ਪਰਿਵਾਰ ਨੂੰ ਕਿ ਐਕਸੀਡੈਂਟ ਹੋ ਗਿਆ। ਕੋਈ ਅੰਨ੍ਹਾ ਨਹੀਂ ਤਾਂ ਤੁਹਾਡੇ ਵਾਂਗੂ ਅੱਖਾਂ ਲੱਗੀਆਂ ਨੇ, ਜੇਕਰ ਤੁਹਾਡੇ ਕੰਨ ਨਹੀਂ ਲੱਗੇ, ਤੁਹਾਡੇ ਅੱਖਾਂ ਨਹੀਂ ਲੱਗੀਆਂ, ਜੇਕਰ ਤੁਸੀਂ ਹੈਵਾਨ ਹੋ ਚੁੱਕੇ ਹੋ, ਤੁਸੀਂ ਦੁਸ਼ਟ ਹੋ ਚੁੱਕੇ ਹੋ, ਤੁਸੀਂ ਬੁੱਚੜ ਹੋ ਚੁੱਕੇ ਹੋ, ਤੁਸੀਂ ਕਤਲੇਆਮ ਕਰਨ ਤੇ ਉਤਰ ਆਏ ਹੋ, ਤੁਹਾਡੇ ਉੱਤੇ ਲੱਖ ਦੀਆਂ ਲਾਹਨਤਾਂ ਲੋਕ ਪਾਉਂਦੇ ਆ ਤੇ ਸਾਰੀ ਉਮਰ ਤੁਹਾਨੂੰ ਲਾਹਨਤਾਂ ਪੈਂਦੀਆਂ ਰਹੀਆਂ ਨੇ, ਪੈਂਦੀਆਂ ਰਹਿਣਗੀਆਂ। ਇਹ ਬੁੱਚੜਾਂ ਵਾਲਾ ਕੰਮ ਤੁਸੀਂ ਫੜ ਕੇ ਜਿਹੜਾ ਫੜ ਲਿਆ, ਅੱਜ ਨੌਜਵਾਨਾਂ ਦਾ ਘਾਣ ਕਰਨਾ ਤੁਸੀਂ ਸ਼ੁਰੂ ਕਰ ਦਿੱਤਾ। ਤੇ ਇਹ ਪਾਪੀਓ, ਇਹ ਬੁੱਚੜੋ, ਲੇਖਾ ਕਿੱਥੇ ਦਿਓਗੇ? ਇਹ ਤੁਹਾਡੇ ਵੀ ਬੱਚੇ ਆ। ਉਸ ਦਾ ਹੁਣ ਛੋਟਾ ਜਿਹਾ ਬੱਚਾ ਹੈਗਾ, ਮਸਾਂ 5-7, 5 ਸਾਲ ਦਾ ਬੱਚਾ ਹੋਊਗਾ। ਉਹ ਤੁਸੀਂ ਨਿਰਦਈਓ, ਪਾਪੀਓ, ਉਹ ਉਹਨਾਂ ਦੇ ਬੱਚੇ ਵੱਲ, ਉਹਨਾਂ ਦੀ ਪਤਨੀ ਵੱਲ ਤਾਂ ਦੇਖ ਲੈਂਦੇ। ਜੇਕਰ ਉਸਨੇ ਕੁਝ ਕੀਤਾ ਹੁੰਦਾ ਤਾਂ ਉਹ ਦੱਸ ਦਿੰਦਾ। ਹੁਣ ਬੰਦਾ ਤੁਸੀਂ ਕੁੱਟ-ਕੁੱਟ ਕੇ ਮਾਰ ਦਿੱਤਾ, ਉਸ ਨੂੰ ਕਰੰਟ ਲਾ ਲਾ ਕੇ ਮਾਰ ਦਿੱਤਾ। ਉਹ ਕੀ ਤੁਹਾਨੂੰ ਦੱਸੇ, ਕੀ ਤੁਹਾਨੂੰ ਕਹੇ, ਜਦੋਂ ਕੁਝ ਕੀਤਾ ਨਹੀਂ ਉਹਨੇ? ਜੇ ਭਾਈ ਉਹਨੇ ਕਰਿਆ ਵੀ ਹੁੰਦਾ, ਤੁਸੀਂ ਉਹਦੇ ਉੱਤੇ ਕੇਸ ਪਾਉਂਦੇ, ਪਾ ਕੇ ਜਿਹੜਾ ਕੁਝ ਕਰ ਲੈਂਦੇ। ਪਰ ਤੁਹਾਨੂੰ ਜਦੋਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਭਾਈ 90 92 ਦੌਰ ਦੇ ਵਿੱਚ ਵੀ ਇਹ ਪੁਲਿਸ ਜ਼ਾਲਮਾ, ਇਹ ਬੁੱਚੜ ਅਫਸਰ ਆ ਤੇ ਇਸ ਤਰ੍ਹਾਂ ਫੀਤੀਆਂ ਦੇ ਖਾਤਰ, ਸਟਾਰਾਂ ਦੀ ਖਾਤਰ ਇਸ ਤਰ੍ਹਾਂ ਆਪਣਾ ਜਿਹੜਾ ਇਹ ਵਹਿਸ਼ੀਆਨਾ ਕਾਰਾ ਕਰਦੇ ਰਹੇ ਆ, ਨੌਜਵਾਨਾਂ ਨੂੰ ਜਿਹੜਾ ਕਤਲੇਆਮ ਕਰਦੇ ਰਹੇ ਆ। ਜੋ ਹੁਣ ਕਾਤਲ CIA ਸਟਾਫ ਬਠਿੰਡਾ ਦੇ ਇੰਸਪੈਕਟਰ ਨੇ ਜਿਹੜਾ ਉਹ ਕਰਨਦੀਪ ਨੇ, ਤੇ ਦੂਸਰੇ ਪਾਸੇ ਰੌਣੀ ਸਿੰਘ ਵਰਗੇ ਆ ਤੇ ਚਾਰ ਇੰਸਪੈਕਟਰ ਆ ਜਿਹਨੇ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕੀਤਾ ਤੇ ਕਰਨਲ ਪਰਿਵਾਰ ਨੂੰ ਕੁੱਟਿਆ। ਦੂਸਰੇ ਪਾਸੇ ਯੂਪੀ ਦੇ ਵਿੱਚ ਮਾਰੇ ਆ। ਜਾਣੀ ਕਿ ਜੇ ਆਪਾਂ ਕਹਿ ਲਈਏ ਕਿ ਆਪਾਂ ਹੁਣ ਅੰਕੜਿਆਂ ਤੋਂ ਸੈਂਕੜਿਆਂ ਤੱਕ ਗਿਣਤੀ ਜਿਹੜੀ ਇਹ ਪਹੁੰਚ ਚੁੱਕੀ ਆ, ਜਿਹੜੇ ਕਿ ਝੂਠੇ ਪੁਲਿਸ ਮੁਕਾਬਲੇ ਬਣਾ ਦਿੱਤੇ ਆ, ਜਿਹੜਾ ਕਿ ਇੱਕ ਨਸ਼ੇ ਦੇ ਤਹਿਤ ਨੌਜਵਾਨਾਂ ਨੂੰ ਚੁੱਕਿਆ ਜਾ ਰਿਹਾ, ਉਹਨਾਂ ਦੇ ਝੂਠੇ ਫੇਕ ਐਨਕਾਊਂਟਰ ਬਣਾਏ ਜਾ ਰਹੇ ਨੇ, ਉਹਨਾਂ ਨੂੰ ਮਾਰਿਆ ਜਾ ਰਿਹਾ। ਪੰਜਾਬ ਦੀ ਜਵਾਨੀ ਡਰਦੀ ਕਿ ਇਸ ਦੇਸ਼ ਛੱਡ ਜਾਵੇ, ਇਹ ਪੰਜਾਬ ਛੱਡ ਜਾਵੇ, ਇਹ ਬਾਹਰ ਭੱਜ ਜਾਵੇ। ਭਗਵੰਤ ਮਾਨ ਕਹਿੰਦਾ ਸੀ ਮੈਂ ਬਾਹਰਲੇ ਇੱਧਰ ਆਉਣਗੇ।
ਉਹ ਆਸਾਂ, ਉਹ ਉਮੀਦਾਂ, ਉਹ ਬੱਚੇ ਇੱਧਰ ਆ ਕੇ ਮਰਨ, ਇਹ ਤੁਹਾਡਾ ਮਤਲਬ ਇਹ ਆ ਕਿ ਇੱਧਰ ਆ ਕੇ ਉਹ ਬੱਚੇ ਮਰਨ, ਅਸੀਂ ਮਾਰੀਏ ਉਹਨਾਂ ਨੂੰ ਕਿ ਉਹ ਜਿਉਂਦੇ ਕਿਉਂ ਬੈਠੇ ਆ? ਆ ਪੰਜਾਬ ਵਾਲੇ ਨਾਲ ਤੁਸੀਂ ਕੀ ਸਲੂਕ ਕਰ ਰਹੇ ਹੋ? ਕੀ ਕਸੂਰ ਇਹਨਾਂ ਬੱਚਿਆਂ ਦਾ? ਜੇਕਰ ਕਸੂਰ ਵੀ ਹੁੰਦਾ, ਉਹਨਾਂ ਉੱਤੇ ਕੇਸ ਪਾਉਂਦੇ ਤੇ ਉਹਨਾਂ ਨੂੰ ਅਦਾਲਤ 'ਚ ਪੇਸ਼ ਕਰਦੇ, ਪਰ ਤੁਸੀਂ ਇਹ ਜ਼ਾਲਮਪਣਾ, ਬੁੱਚੜਪਣਾ ਤੁਸੀਂ ਇੱਕ ਅਖਤਿਆਰ ਲਿਆ ਕਿ ਅਸੀਂ ਤਾਂ ਪੰਜਾਬ ਦੀ ਨੌਜਵਾਨੀ ਨੂੰ ਇਸ ਤਰ੍ਹਾਂ ਹੀ ਮਾਰਨਾ। ਕੱਲੇ ਸੁਖਪਾਲ ਸਿੰਘ ਖਹਿਰੇ ਤੋਂ ਬਗੈਰ ਇੱਥੇ ਬੇਗੈਰਤ ਕੋਈ ਵੀ ਜਿਹੜਾ MLA, MP ਨਹੀਂ ਬੋਲਿਆ। ਬੜੀ ਸ਼ਰਮ ਦੀ ਗੱਲ ਆ, ਬੜਾ ਸ਼ਰਮ ਦਾ ਘਾਟਾ ਗਾ। ਸਾਡੇ ਜਥੇਬੰਦੀਆਂ ਕਿਉਂ ਚੁੱਪ ਬੈਠੀਆਂ ਨੇ? ਸ਼੍ਰੋਮਣੀ ਕਮੇਟੀ ਦਾ ਐਡਾ ਵੱਡਾ ਬਜਟ ਆ, ਸ਼੍ਰੋਮਣੀ ਕਮੇਟੀ ਕਿਉਂ ਨਹੀਂ ਐਲਾਨ ਕਰਦੀ, ਕਿਉਂ ਨਹੀਂ ਪੈਰਵਾਈ ਕਰਦੀ, ਕਿਉਂ ਨਹੀਂ ਸਰਕਾਰ ਨੂੰ ਸਿੱਧਾ ਹੁੰਦੀ ਕਿ ਤੁਸੀਂ ਜੇਕਰ ਸਾਡਾ ਬੱਚਾ ਕੋਈ ਮਰ ਗਿਆ ਤਾਂ ਤੁਹਾਨੂੰ ਅਸੀਂ ਕਟਹਿਰੇ ਵਿੱਚ ਖੜਾ ਕਰਾਂਗੇ? ਪਰ ਨਹੀਂ, ਕਿੱਥੋਂ ਹਿੰਮਤ ਲਿਆਉਣਗੇ, ਕਿੱਥੋਂ ਜਾਨ ਲਿਆਉਣਗੇ? ਸਾਡੀ ਦਮਦਮੀ ਟਕਸਾਲ, ਜਿੱਥੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਇੱਕ ਆਵਾਜ਼ ਦੇ ਉੱਪਰ ਲੱਖਾਂ ਦਾ ਇਕੱਠ ਹੋ ਜਾਂਦਾ, ਅੱਜ ਉੱਥੇ ਬਾਗੜ ਬਿੱਲਾ ਬੈਠਾਗਾ। ਅੱਜ ਸਾਨੂੰ ਇਹ ਗੱਲਾਂ ਦੁੱਖ ਦੇ ਨਾਲ ਕਹਿਣੀਆਂ ਪੈ ਰਹੀਆਂ, ਕਿਉਂਕਿ ਸਾਡੇ ਬੱਚੇ ਅੱਜ ਕੋਹ ਕੋਹ ਕੇ ਸ਼ਹੀਦ ਕੀਤੇ ਜਾ ਰਹੇ ਆ, ਕੋਹ ਕੋਹ ਕੇ ਮਾਰਿਆ ਜਾ ਰਿਹਾ, ਉਹਨਾਂ ਦੀ ਆਵਾਜ਼ ਨਹੀਂ ਕੋਈ ਬਣ ਰਿਹਾ। ਬੜੀ ਸ਼ਰਮ ਦੀ ਗੱਲ ਹੈ। ਇਸ ਪੰਜਾਬ ਦੇ ਵਿੱਚ ਲੋਕਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਨੇ ਜਾਂ ਲੋਕ ਮਰ ਚੁੱਕੇ ਨੇ, ਜਾਂ ਕਿੰਨਾਂ ਦੇ ਕਹੀਏ ਕਿ ਕੌਣ ਬੋਲੇ, ਪਰ ਕਿਹਦੇ ਮੂੰਹ ਦੇ ਵੱਲ ਝਾਕੀਏ? ਪਰ ਅੱਜ ਨੌਜਵਾਨ ਚੜ੍ਹਦੀ ਉਮਰ ਦਾ ਵਾਲਾ ਅੱਜ ਇਹਨਾਂ ਦੁਸ਼ਟਾਂ ਨੇ ਮਾਰ ਦਿੱਤਾ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਹੱਥ ਬੰਨ੍ਹ ਕੇ ਜੋੜ ਕੇ ਬੇਨਤੀ ਹੈ ਮੇਰੀ, ਜੇ ਤੁਸੀਂ ਨਹੀਂ ਬੋਲ ਸਕਦੇ, ਨਹੀਂ ਕੁਝ ਕਹਿ ਸਕਦੇ, ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ। ਜੇ ਤੁਹਾਨੂੰ ਕਮੈਂਟਾਂ ਤੋਂ ਵੀ ਡਰ ਲੱਗਦਾ, ਕੱਲੇ ਗਰੁੱਪਾਂ ਦੇ ਵਿੱਚ ਵੀਡੀਓ ਸ਼ੇਅਰ ਕਰ ਦਿਓ, ਤਾਂ ਕਿ ਇਹਨਾਂ ਜ਼ੁਲਮਾਂ ਦਾ ਜਿਹੜਾ ਇਹਨਾਂ ਨੇ ਇੱਕ ਅਥਾਹ ਕੀਤੀ ਆ, ਤੇ ਇਹਨਾਂ ਪਾਪੀਆਂ ਨੂੰ, ਇਹਨਾਂ ਜ਼ਾਲਮਾਂ ਨੂੰ ਪਤਾ ਲੱਗ ਸਕੇ ਕਿ ਸਾਨੂੰ ਲੋਕ ਕਿਸ ਤਰ੍ਹਾਂ ਲਾਹਨਤਾਂ ਪਾਉਂਦੇ ਆ। ਤੇ ਇਸ ਕਰਕੇ ਭਾਈ ਆਪਣੇ ਕਮੈਂਟ ਜ਼ਰੂਰ ਲਿਖਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।